ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀ ਸੂਈ ਚੰਗੀ ਝੋਟੀ ਰਿਕਾਰਡ ਵਾਲੀ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ,
ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ 9530801956। ਤੇ ਪ੍ਰਦੀਪ ਪਹਿਲਾਂ ਧਾਰਾਂ ਹੀ ਮਾਰਦੇ ਬਾਈ ਇਹਦੀਆਂ, ਤੇ ਜਿਹੜੇ ਆਪਾਂ ਧਾਰਾਂ ਦੇਖੀਏ ਨੇ ਝੋਟੀ ਦੀਆਂ।
ਬਾਈ ਢਿੱਲੋਂ ਇੱਕ ਨਾ ਝੋਟੀ ਆਪਾਂ ਕੱਲ ਵੇਚੀ ਆ, ਪਰਸੋਂ ਉਧਰ ਤੇਰੇ ਕੋਲ ਟਾਈਮ ਨਹੀਂ ਸੀਗਾ ਤੇ ਆਪਾਂ ਸਿਰਕ ਵਾਲੇ ਬਾਈ ਦੇ ਚੈਨਲ ਤੇ ਝੋਟੀ ਪਾ ਕੇ ਵੇਚੀ ਸੀ।
ਜੀ ਜੀ
ਬਹੁਤ ਭਰਾਵਾਂ ਨੇ ਅੱਗੇ ਜੀ ਤੁਸੀਂ 5.25 ਮੁੱਲ ਮੰਗਦੇ ਹੋ, ਇਹਨੂੰ ਘਰੇ ਰੱਖ ਲਿਓ, ਐਂ ਕਰ ਲਿਓ।
ਜੀ।
ਹੁਣ ਜਿਵੇਂ ਇਹ ਝੋਟੀ ਆ ਬਾਈ, ਇਹਦੀ ਜੇਰ ਦੇਖ ਪਏਗੀ ਮਗਰ ਪਈ ਆ।
ਜੇ ਰੋ ਪਈ ਹੈ।
ਚਵਾਈ ਇਹਦੀ ਬਿਲਕੁਲ ਪਹਿਲਣ ਕੱਟੀ ਨੇ 17 ਕਿਲੋ 16 ਕਿਲੋ ਦੁੱਧ 17 ਦਿੱਤਾ, 6 ਦੰਦ ਦੇਖ।
ਅੱਛਾ, ਮੂੰਹੋਂ ਛੇ ਦੰਦ, ਬੱਚਾ ਕੀ ਦੇ
ਕੋਈ ਇਹਦੀ ਦੇਖ ਢਿੱਲੋਂ ਵੀਰੇ ਡੈਕੋਰੇਸ਼ਨ ਨਹੀਂ, ਕੋਈ ਇਹਦੇ ਸਿੰਗਾਂ ਦੇ ਤੇਲ ਨਹੀਂ, ਰੀਜਨਲ ਸਿੰਘ ਆ।
ਜੀ?
ਸਿੰਘ ਹਲੇ ਦਾ ਮੰਨ ਕੇ ਬਣਵਾਉਣਾਗਾ।
ਬੱਚਾ ਕੀ ਆ?
ਬੱਚਾ ਇਹਨੇ ਮੇਲ ਦਿੱਤਾ ਨਾ, ਮੇਲ ਕੱਟਾ ਕੱਟਾ ਮੇਲ।
ਅੱਛਾ, ਬੱਚਾ ਕੱਟਾ, ਜੇਰ ਰੋਕਿਆ।
ਥਣ ਨੇੜਿਓਂ ਦਿਖਾਈ ਫਿਰ, ਥਣ ਕਿਹੋ ਜਿਹਾ ਲੱਗਾ ਨੇ ਐ ਮੰਨ ਕੇ ਚੱਲ ਪਾ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ?
ਆ ਦੇਖ ਚਵਾਈ ਦੇਖੀ
ਵਧੀਆ ਬੱਚਾ ਬੁੱਚਾ ਚੜਦੀ ਹੈ ਹਨਾ।
ਪੂਰਾ ਬਾਈ। ਦੇਖ ਇੱਕ ਹੋਰ ਆ, ਜੇਰ ਪਈ ਆ, ਸਾਫ ਜਾਲਾ ਲੰਮਕੀ ਇਹਦਾ ਮਗਰ ਤੇ ਥੱਲੋਂ ਦੇਖੀ ਢਿੱਲੋਂ, ਇਹ ਲੈ ਜਿੱਦਣ ਜਮਾ ਫੁੱਲ ਤਿਆਰੀ ਤੇ ਹੋਈ, ਇਧਰੋਂ ਗਾੜੀ ਦਿਖਾ ਦੇ।
ਠੀਕ ਹੈ, ਘਰ ਦੇ ਆਏ ਨੂੰ ਇਹਨੂੰ
ਜਦੋਂ ਝੋਟੀ ਫੁੱਲ ਦੁੱਧ ਤੇ ਆ ਗਈ ਮੰਨ ਕੇ ਚੱਲੂ ਨਹੀਂ।
ਜੀ। ਕਹਿੰਦਾ ਪਾ ਦੂ ਖਰਾ 17 18
ਨਾਰਮਲ ਬਾਈ, ਏਡੀ ਬਾਡੀ ਨਹੀਂ ਮਿਲਦੀ ਢਿੱਲੋਂ ਵੀਡੀਓ 'ਚ। ਪਤਾ ਕੀ ਹੁਣ ਜਿਹੜੀ ਉਹ ਝੋਟੀ ਸੀ ਆਪਣੀ ਯਾਰ, ਉਹ ਵੀਡੀਓ 'ਚ ਛੋਟੀ ਲੱਗਦੀ ਸੀ। ਇਧਰੋਂ ਦਿਖਾਈ ਮਾੜੀ, ਇਧਰੋਂ ਸਾਈਡ ਤੋਂ ਦਿਖਾ ਦੇ, ਇਧਰੋਂ ਹੋ ਕੇ
ਜੀ। ਠੀਕ ਹੈ, ਵੱਡਾ ਕੱਦ ਕਾਠ ਹਨਾ
ਇਧਰੋਂ ਦੇਖ। ਉਹ ਹੁਣ ਉੱਤੋਂ ਇਹਦਾ ਢਾਂਚਾ ਵੇਖ ਕਿੱਡਾ ਗਾ, ਆਹ ਚੀਜ਼ਾਂ ਕਿੱਡੀਆਂ ਨੇ ਝੋਟੀ ਦੀਆਂ। ਤੇ ਬਾਕੀ ਅਗਾੜੀ ਗੁੜੀ ਇੰਨੀ ਵਧੀਆ, ਥੱਲੋਂ ਜਿਹੜਾ ਲੇਵੇ ਦਾ ਡਿਜ਼ਾਈਨ ਆ, ਜਦੋਂ ਦੁੱਧ ਤੇ ਆ ਗਈ ਢਿੱਲੋਂ ਵੀਰੇ ਗਰਬੇ ਵਾਂਗੂ ਫਸ ਜਾਣੀ ਝੋਟੀ।
ਜੀ।
ਬਾਕੀ ਇਹ ਝੋਟੀ ਦੀ ਕੋਈ ਕੀਮਤ ਨਹੀਂ ਹੁੰਦੀ, ਪਿਓਰ ਜੈਡ ਬਲੈਕ ਆ।
ਜੀ।
ਹਾਂ, 6 ਦੰਦ ਪਿਓਰ।
ਕੀ ਮੁੱਲ ਰੱਖਿਆ ਇਹਦਾ ਆਪਾਂ?
ਇਹਦਾ ਮੁੱਲ ਢਿੱਲੋਂ ਐ ਫਾਲਤੂ ਮੁੱਲ ਨਹੀਂ ਕਰਦੇ, ਫਿਰ ਅਗਲਾ ਕਹਿੰਦਾ ਮੁੱਲ ਕਰਦਾ। 2.5 ਦੀ ਝੋਟੀ ਦੇ।
2,05,000 ਦੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ ਬੱਚਾ
ਇਹਦੇ ਵਿੱਚ ਢਿੱਲੋਂ ਗੱਲਾਂ ਦੋ ਤਿੰਨ ਨੇ ਵੱਡੇ ਬਾਈ।
ਜੀ।
ਸਹੀ ਮਿਹਨਤ ਤਾਂ ਇਹ ਝੋਟੀ 2.35 40 ਦੀ ਝੋਟੀ ਹੈ।
ਜੀ
ਦੇਖ ਜੇ ਇਹ ਝੋਟੀ ਦੁੱਧ ਤੇ ਲਿਆ ਕੇ ਵੇਚੀ ਫੇਰ ਰੇਟ ਹੋਰ ਹੀ ਹੋਊਗਾ।
ਜੀ,
ਜੇ ਆਪਾਂ ਕੀ ਆ ਦੇਖ ਨੇੜੇ, ਹਾਂ ਦੇਖ ਦੇਖੀ ਮੰਨ ਕੇ ਹਲੇ ਤਾਂ ਤਾਜੀ ਸੂਈ ਆ, ਕੱਚੀ ਸੂਈ ਆ ਮੰਨ ਲਾ, ਕਿਉਂਕਿ ਮੈਂ ਇਹਦਾ ਕੰਮ ਇਹੋ ਜਿਹਾ ਹੁੰਦਾ ਬਾਈ ਢਿੱਲੋਂ, ਮੱਝ ਤਾਂ ਨਾ ਸੂਕੀ ਬਣਦੇ।
ਲਾਹੌਰੀ ਹੋਊਗਾ ਜੀ।
ਹੁਣ ਕੱਟੀ ਦਾ ਚੱਡਾ ਸਾਫ ਸੁਥਰੀ ਹੋਰ ਮੰਨ ਕੇ 2.5 ਦਾ ਕੋਈ ਭਾਅ ਨਹੀਂ ਹੈਗਾ,
ਠੀਕ ਹੈ, 2,05,000 ਦੀ।
ਇਹਦਾ ਕੋਈ ਰੇਟ ਨਹੀਂ ਹੈਗਾ ਬਾਈ। ਅਗਾੜੀ ਗੂੜੀ ਚਵਾਈ ਦੀ, ਬਾਕੀ ਹਾਈਟ ਦੇਖ ਕਿੰਨੀ ਆ,
ਠੀਕ ਹੈ, ਪਿਓਰ ਮੋਹਰਾ ਚਾ ਝੋਟੀ ਜਮਾ ਹਨਾ।
ਇੱਕ ਵੀ ਇਹਦੇ ਚਿੱਟਾ ਵਾਲ ਨਹੀਂ ਸਰੀਰ ਤੇ।
ਠੀਕ ਹੈ,
ਮੇਨ ਗੱਲ ਜੇਰ ਪਏਗੀ, ਟੈਨਸ਼ਨ ਖਤਮ ਆ ਸਾਰੀ। ਹੁਣ ਬੱਚਾ ਤੁਰ ਪੂ ਆਪੇ, ਪਤਾ ਤੁਰੂਗਾ ਬੱਚਾ।
ਕਹਿੰਦਾ ਭਾਵ ਜੱਟ ਸੌਦਾ 17 ਕਿਲੋ ਦੁੱਧ ਮੰਨ ਕੇ ਬੰਦਾ ਲੈ ਜੇ ਜੀ।
ਬਾਈ ਜੀ ਜੇ ਕੋਈ ਹੁਣ ਭਰਾ ਲੈ ਗਿਆ, ਦੋ ਕੰਮ ਨੇ ਨਾਲ ਤਾਂ ਸ਼ੌਂਕ ਆ, ਇਹੋ ਜਿਹਾ ਜਾਨਵਰ ਦਾ ਕੋਈ ਮੁੱਲ ਥੋੜਾ ਹੁੰਦਾ ਹੈਗਾ।
ਜੀ।
ਥਣ ਵੇਖ,
ਸੋ ਆਹ ਦੇਖੋ 4x4 ਜਮਾ
ਆਹ ਚੀਜ਼ਾਂ ਨੇ ਜਿਹੜੀਆਂ। ਇੱਕ ਹੋਰ ਦੇਖਾ, ਜਿਹੜਾ ਹਰਿਆਣੇ ਦਾ ਪਸ਼ੂ ਆ, ਅੰਦਰ ਆਪਾਂ ਦੇਖ ਅੰਦਰੋਂ ਆਏ ਆ ਨਾ, ਲੈ ਦੁਬਾਰੇ ਫੇਰ ਬਹਿ ਲੈ,
ਜੀ, ਜਿੱਥੇ ਜੀ ਕਰਦਾ ਰੋਕ ਲਓ ਉੱਥੇ ਜਮਾ,
ਕੋਈ ਬੱਚੇ ਦੀ ਨਹੀਂ, ਕੋਈ ਹੋਰ ਨਹੀਂ ਵੀ ਨਹੀਂ ਪਸ਼ੂ ਨੂੰ ਕਹਿੰਦਾ ਉਹ ਹੁੰਦਾ ਲੈ ਨਾ।
ਵੀ ਹਫੜਾ ਦਬੜੀ ਨਹੀਂ ਮਚਾਉਂਦੀ।
ਆਹ ਚੀਜ਼ਾਂ ਦੇਖ ਲੈ, ਜਿੱਦਣ ਜਮਾ ਪ੍ਰੋਪਰ ਦੁੱਧ ਤੇ ਆ ਕੇ ਗਈ ਉਦੋਂ ਚੀਜ਼ ਹੀ ਵੱਖਰੀ ਬਣਨੀ।
ਜੀ,
ਦੋਨੋਂ ਪਾਸੋਂ ਦੇਖ ਲੈ, ਇੰਨਾ ਕੁ ਚੱਡਾ ਹੋਊ, ਅੱਜ ਦੀ ਗੱਲ ਨੋਟ ਕਰ ਲਈ।
ਸੋ 9530801956 ਵੀਰ ਦਾ ਨੰਬਰ ਆ। ਮੋਹਰਾ ਨਸਲ ਦੀ ਝੋਟੀ ਤਾਜੀ ਸੂਈ ਵੀ, ਜੇਰ ਧਾਰ ਕੰਮ ਓਕੇ ਆ ਜੀ।
ਜਿਹੜੀ ਆਹ ਚੀਜ਼ਾਂ ਨੇ ਢਿੱਲੋਂ ਬਾਈ, ਜਿਹੜੀ ਇਹਦੇ ਵਾਲ ਨੇ ਮਗਰ, ਇਹ ਐ ਮੰਨ ਕੇ ਚੱਲ ਵੀ ਗੜਬੇ ਬੰਨਾਂ ਲੇਵਾ ਹੋਊ।
ਜਾਇਜ਼ ਗੱਲ ਆ ਜਮਾ।
ਹੁਣ ਆਪਾਂ ਬਈ ਰੋਜ਼ ਹੀ ਹਰਿਆਣੇ ਜਾਂਦੇ ਆ, ਧੱਕੇ ਖਾਂਦੇ ਆ।
ਵੀਡੀਓ ਦੇਖਣ ਸਭ ਦਾ।